ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ, ਮਾਂ ਕਿਵੇਂ ਜ਼ਹਿਰੀਲੀ ਬਣ ਜਾਵੇ। ਬਹੁਤ ਹੀ ਸੋਹਣੀ ਕਹਾਣੀ ਹੈ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀ ਕਹਾਣੀ। ਤੂੰ ਕਿਉਂ ਘਬਰਾਉਂਦੀ ਹੈ? ਅਗਰ ਇੱਕ ਕਦਮ ਪੁੱਠਾ ਪੈ ਗਿਆ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਆਪਾਂ ਕਿਤੇ ਖੜ੍ਹੇ ਨਹੀਂ ਹਾਂ। ਦੇਖੀਂ, ਇਸ ਵਾਰ ਮੈਂ ਆਪਣਾ ਵਾਰ ਸੁੱਕਾ ਨਹੀਂ ਜਾਣ ਦਿੰਦਾ। ਸੰਤੋਸ਼ ਦੇ ਘਰ ਵਾਲੇ ਜਗਨ ਨੇ ਸੰਤੋਸ਼ ਨੂੰ ਕਿਹਾ। ਹਾਂਜੀ, ਮੈਨੂੰ ਭਰੋਸਾ ਹੈ ਤੁਹਾਡੇ ਤੇ, ਪਰ ਹੁਣ ਸਬਰ ਨਹੀਂ ਹੁੰਦਾ। ਬਸ ਥੋੜ੍ਹੀ ਦੇਰ ਦੀ ਗੱਲ ਹੈ, ਸਮਝ ਆਪਣਾ ਕੰਮ ਹੋ ਜਾਣਾ। ਹਾਂਜੀ, ਬਸ ਹੁਣ ਜਲਦੀ ਨਾਲ ਸਭ ਆਪਣਾ ਹੋ ਜਾਵੇ ਤਾਂ ਚੈਨ ਆ ਜਾਵੇ। ਹਾਂ, ਹੋ ਤਾਂ ਬਾਰਾਂ ਸਾਲ ਪਹਿਲਾਂ ਹੀ ਜਾਣਾ ਸੀ, ਪਰ ਕਿਸਮਤ ਖਰਾਬ ਸੀ ਜਿਹੜਾ ਤੇਰਾ ਭਤੀਜਾ ਗੁਰਨਾਮ ਬਚ ਗਿਆ। ਹੁਣ ਨੂੰ ਤਾਂ ਕਦੋਂ ਦੇ ਮਾਲਕ ਬਣ ਕੇ ਬੈਠੇ ਹੋਣਾ ਸੀ। ਹਾਂਜੀ, ਸਹੀ ਕਹਿੰਦੇ ਹੋ, ਪਰ ਕਦੋਂ ਤੱਕ ਬਚੂਗਾ ਨਾਗ? ਨਾਗ ਨੇ ਜਿਹਨੇ ਆਪਣੇ ਭਰਾ ਨੂੰ ਨਹੀਂ ਛੱਡਿਆ, ਇਹਨੂੰ ਨਹੀਂ ਪਤਾ ਇਹਦੀ ਭੂਆ ਉਹਦੇ ਲਈ ਤੇ ਭਤੀਜਾ ਕੀ ਹੈ। ਦੋਨੋਂ ਪਤੀ ਪਤਨੀ ਜ਼ੋਰ ਦੀ ਹੱਸਦੇ ਹਨ, ਪਰ ਦੋਨਾਂ ਦੀ ਗੱਲ ਬਾਤ ਸੁਣ ਕੇ ਬਾਹਰ ਖੜ੍ਹੀ ਚਰਨ ਕੌਰ ਦੇ ਪੈਰਾਂ ਹੇਠ ਜ਼ਮੀਨ ਖਿਸਕ ਗਈ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਉਸ ਦਾ ਜਵਾਈ ਤੇ ਧੀ ਇੰਨੀ ਜ਼ਹਿਰੀਲੀ ਹੈ। ਪਰ ਕੰਨੀਂ ਸੁਣਿਆ ਵੀ ਗਲਤ ਨਹੀਂ ਹੋ ਸਕਦਾ। ਚਰਨ ਕੌਰ ਦਾ ਦਿਲ ਕੀਤਾ ਕਿ ਹੁਣੇ ਅੰਦਰ ਜਾਵੇ ਤਾਂ ਦੋਨਾਂ ਦਾ ਕੱਚਾ ਚਿੱਠਾ ਸਭ ਦੇ ਸਾਹਮਣੇ ਖੋਲ੍ਹ ਦੇਵੇ, ਪਰ ਨਹੀਂ, ਉਸਨੇ ਸਬਰ ਤੋਂ ਕੰਮ ਲਿਆ। ਉਹ ਉਹਨਾਂ ਦਾ ਅਗਲਾ ਕਦਮ ਕੀ ਇਹ ਜਾਣਨਾ ਚਾਹੁੰਦੀ ਸੀ। ਗੁਰਨਾਮ ਨਾਲ ਉਹਨਾਂ ਨੇ ਕੀ ਕਰਨਾ ਹੈ ਤੇ ਕੀ ਕੀਤਾ ਹੈ, ਸਭ ਪਤਾ ਕਰਨਾ ਚਾਹੁੰਦੀ ਸੀ। ਭਾਰੇ ਕਦਮਾਂ ਨਾਲ ਪਿੱਛੇ ਮੁੜ ਆਈ। ਕਮਰੇ ਵਿੱਚ ਜਾ ਕੇ ਪਤੀ, ਬੇਟੇ ਤੇ ਨੂੰਹ ਦੀ ਫੋਟੋ ਅੱਗੇ ਜਾ ਕੇ ਰੋਣ ਲੱਗ ਗਈ। ਦੇਖੋ, ਜਿਹਨੂੰ ਰਾਣੀ ਧੀ ਕਹਿੰਦੇ ਸੀ, ਕਿਵੇਂ ਨਾਗਣ ਬਣ ਨਿਗਲ ਗਈ ਤੁਹਾਡੇ ਰਾਜੇ ਪੁੱਤ ਨੂੰ, ਤੇ ਤੂੰ ਰਾਜੇ ਕਿਵੇਂ ਜਾਨ ਲੁਟਾਉਂਦਾ ਸੀ ਆਪਣੀ ਭੈਣ ਤੇ। ਨੂੰਹ ਰਾਣੀਏ, ਤੂੰ ਤਾਂ ਕਦੀ ਨਣਦ ਸਮਝਿਆ ਹੀ ਨਹੀਂ ਸੀ।
ਹਮੇਸ਼ਾ ਛੋਟੀ ਭੈਣ ਮੰਨਿਆ। ਹਾਏ, ਕਿੱਥੇ ਭਰਾਂਗੀ ਮੈਂ ਇਹੋ ਜਿਹੀ ਗੰਦੀ ਔਲਾਦ ਦਾ ਜੰਮਣ ਦਾ ਪਾਪ, ਜਿਸ ਦੇ ਹੱਥ ਆਪਣਿਆਂ ਦੇ ਖੂਨ ਨਾਲ ਰੰਗੇ ਪਏ ਨੇ। ਚਰਨ ਕੌਰ ਕਿੰਨੀ ਦੇਰ ਬੈਠੀ ਰੋਂਦੀ ਰਹੀ। ਧਿਆਨ ਕਿੰਨੇ ਸਾਲ ਪਿੱਛੇ ਚਲਾ ਗਿਆ, ਜਦ ਵਿਆਹ ਕੇ ਇਸ ਘਰ ਆਈ ਸੀ। ਉਸ ਦਾ ਸਹੁਰਾ ਜ਼ਿਮੀਂਦਾਰ ਸੀ। ਪਿੰਡ ਵਿੱਚ ਬਹੁਤ ਇੱਜ਼ਤ ਸੀ। ਅੱਗੇ ਚਰਨ ਦਾ ਪਤੀ ਜੀਵਨ ਵੀ ਬਹੁਤ ਸਿਆਣਾ ਤੇ ਸੁਲਝਿਆ ਹੋਇਆ ਇਨਸਾਨ ਸੀ। ਉਸਨੇ ਵੀ ਆਪਣੇ ਜੀਵਨ ਵਿੱਚ ਹੋਰ ਵਾਧਾ ਕੀਤਾ। ਫਿਰ ਅੱਗੇ ਚਰਨ ਕੌਰ ਦਾ ਪੁੱਤ ਰਾਜਾ, ਜੋ ਦੇਖਣ ਵਿੱਚ ਵੀ ਕਿਸੇ ਰਾਜੇ ਤੋਂ ਘੱਟ ਨਹੀਂ ਲੱਗਦਾ ਸੀ। ਇੱਕ ਧੀ ਸੰਤੋਸ਼ ਹੋਈ। ਦੋਨਾਂ ਭੈਣ ਭਰਾਵਾਂ ਵਿੱਚ ਬਹੁਤ ਪਿਆਰ ਸੀ। ਰਾਜੇ ਨੂੰ ਖੇਤੀ ਦਾ ਸ਼ੌਕ ਨਹੀਂ ਸੀ, ਇਸ ਲਈ ਸਾਰਾ ਕੰਮ ਜੀਵਨ ਹੀ ਦੇਖਦਾ ਸੀ। ਰਾਜੇ ਦਾ ਧਿਆਨ ਲੋਕ ਭਲਾਈ ਦੇ ਕੰਮ ਵਿੱਚ ਜ਼ਿਆਦਾ ਸੀ। ਜੀਵਨ ਨੇ ਵੀ ਕਦੀ ਨਾ ਉਸ ਨੂੰ ਰੋਕਿਆ। ਚਰਨ ਕੌਰ ਕਦੇ-ਕਦੇ ਕਹਿੰਦੀ ਕਿ ਇਸ ਨੂੰ ਕੰਮ ਦੀ ਆਦਤ ਪਾਓ, ਪਰ ਜੀਵਨ ਹੱਸ ਕੇ ਕਹਿ ਦਿੰਦਾ, ਰੱਬ ਦਾ ਦਿੱਤਾ ਬੜਾ ਕੁਛ ਹੈ, ਦੋ ਹੱਥਾਂ ਨਾਲ ਵੀ ਲੁਟਾਵੇ ਤਾਂ ਮੁੱਕਣਾ ਨਹੀਂ, ਬਾਕੀ ਜਦ ਜ਼ਿੰਮੇਵਾਰੀ ਪਵੇਗੀ ਸਮਝ ਜਾਵੇਗਾ। ਦੋਵੇਂ ਧੀ ਪੁੱਤ ਜਵਾਨ ਹੋ ਗਏ। ਚਰਨ ਕੌਰ ਰਾਜੇ ਦੇ ਵਿਆਹ ਲਈ ਕੁੜੀ ਦੇਖਣ ਲੱਗੀ, ਪਰ ਰਾਜੇ ਨੇ ਅਜੇ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ। ਫਿਰ ਮਜਬੂਰਨ ਸੰਤੋਸ਼ ਦਾ ਵਿਆਹ ਪਹਿਲਾਂ ਕਰਨਾ ਪਿਆ। ਸੰਤੋਸ਼ ਆਪਣੇ ਘਰ ਖੁਸ਼ ਸੀ ਤੇ ਸਾਲ ਬਾਅਦ ਰਾਜੇ ਦਾ ਵੀ ਵਿਆਹ ਕਰ ਦਿੱਤਾ। ਸਭ ਤੋਂ ਖੁਸ਼ ਸੰਤੋਸ਼ ਸੀ। ਸੰਤੋਸ਼ ਅੱਠਾਂ ਸਾਲਾਂ ਵਿੱਚ ਦੋ ਮੁੰਡਿਆਂ ਦੀ ਮਾਂ ਬਣ ਗਈ, ਪਰ ਵਿਆਹ ਦੇ ਛੇ ਸਾਲ ਬਾਅਦ ਵੀ ਰਾਜੇ ਦੇ ਕੋਈ ਔਲਾਦ ਨਾ ਹੋਈ। ਸਭ ਤੋਂ ਦੁਖੀ ਵੀ ਸੰਤੋਸ਼ ਹੀ ਸੀ। ਪਤਾ ਨਹੀਂ ਕੀ ਮਾੜੇ ਕਰਮ ਕੀਤੇ ਅਸੀਂ, ਜੇ ਰੱਬ ਨੇ ਇਸ ਖੁਸ਼ੀ ਤੋਂ ਵਾਂਝਾ ਰੱਖਿਆ, ਸੰਤੋਸ਼ ਕਹਿੰਦੀ। ਆਪਣੇ ਭਰਾ ਦਾ ਸੋਚਦੀ ਹੋਈ ਅਕਸਰ ਦੁਖੀ ਰਹਿੰਦੀ। ਦਾਦੀ, ਦਾਦੀ, ਕਿੱਥੇ ਹੋ ਤੁਸੀਂ? ਬਾਹਰੋਂ ਗੁਰਨਾਮ ਨੇ ਆਵਾਜ਼ ਦਿੱਤੀ। ਚਰਨ ਕੌਰ ਯਾਦਾਂ ਵਿੱਚੋਂ ਬਾਹਰ ਆਈ, ਹੰਝੂ ਪੂੰਝੇ, ਮੈਂ ਇੱਥੇ ਹਾਂ ਮੇਰੇ ਲਾਲ। ਮਾਂ, ਭੂਆ ਫੁੱਫੜ ਜਾ ਰਹੇ ਨੇ, ਮੈਂ ਵੀ ਨਾਲ ਜਾਣਾ। ਚਰਨ ਕੌਰ ਸੁਣ ਕੇ ਕੰਬ ਗਈ। ਫਿਰ ਆਪਣੇ ਆਪ ਨੂੰ ਸੰਭਾਲ ਕੇ ਬੋਲੀ, ਨਹੀਂ ਪੁੱਤ, ਕਿਤੇ ਨਹੀਂ ਜਾਣਾ ਉਹਨਾਂ ਨੇ, ਅੱਜ ਰਹਿਣਗੇ, ਮੈਂ ਗੱਲ ਕਰਦੀ ਆਂ। ਚਰਨ ਕੌਰ ਬਾਹਰ ਨਿਕਲੀ ਤੇ ਸੰਤੋਸ਼ ਨੂੰ ਬੋਲੀ, ਨਾ ਪੁੱਤ, ਅੱਜ ਨਹੀਂ ਜਾਣਾ, ਅੱਜ ਵੀਰਵਾਰ ਹੈ, ਭੈਣ ਨੂੰ ਵੀਰਵਾਰ ਨੂੰ ਭੈਣ ਆਪਣੇ ਵੀਰ ਘਰੋਂ ਨਹੀਂ ਜਾਂਦੀਆਂ, ਤੁਸੀਂ ਕੱਲ੍ਹ ਨੂੰ ਚਲੇ ਜਾਇਓ। ਚਰਨ ਕੌਰ ਉਹਨਾਂ ਦੀ ਅਗਲੀ ਚਾਲ ਜਾਣਨਾ ਚਾਹੁੰਦੀ ਸੀ ਤੇ ਉਹ ਕਿਸੇ ਵੀ ਹਾਲ ਨਹੀਂ ਸੀ ਚਾਹੁੰਦੀ ਕਿ ਗੁਰਨਾਮ ਉਹਨਾਂ ਦੇ ਨਾਲ ਇਕੱਲਾ ਜਾਵੇ। ਪਰ ਮੰਮੀ ਜੀ, ਮੈਨੂੰ ਕੰਮ ਹੈ, ਜਗਨ ਬੋਲਿਆ। ਕੋਈ ਨਾ, ਹੁੰਦੇ ਰਹਿਣਗੇ ਕੰਮ, ਅੱਜ ਨਹੀਂ ਜਾਣਾ। ਚਰਨ ਕੌਰ ਨੇ ਉਹਨਾਂ ਨੂੰ ਜ਼ਬਰਦਸਤੀ ਰੋਕ ਲਿਆ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਧੰਨਵਾਦ।